ਸ਼ੁਤਰਾਣਾ ਹਲਕੇ ਦੇ ਵਿੱਚ ਉਫਾਨ ਤੇ ਘੱਗਰ, ਉਸ ਨੂੰ ਦੇਖਦੇ ਹੋਏ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੀ ਸਾਰ ਲੈਣ ਲਈ, ਕਿਉਂਕਿ ਕਿਸਾਨ ਲਗਾਤਾਰ ਘੱਗਰ ਦੇ ਜਿਹੜੇ ਬੰਨ੍ਹ ਹੈ ਉਹਨੂੰ ਮਜ਼ਬੂਤ ਕਰ ਰਹੇ ਹੈ, ਆਪਣੇ ਪੈਸਾ ਖਰਚ ਕਰ ਰਹੇ ਹੈ, ਕਿਉਂਕਿ ਇਹਨਾਂ ਦਾ ਇਹ ਵੀ ਕਹਿਣਾ ਕਿਸਾਨਾਂ ਦਾ ਵੀ ਜਿਹੜੇ ਘੱਗਰ ਦੇ ਹੇਠਾਂ ਜਿਹੜੇ ਬੰਨ੍ਹ ਸੀ ਉਹਨਾਂ ਨੂੰ ਇਸ ਕਟਰਾ ਐਕਸਪ੍ਰੈਸ ਹਾਈਵੇ ਦੇ ਜਿਹੜੇ ਠੇਕੇਦਾਰ ਸੀ ਉਹਨਾਂ ਨੇ ਉਹਨੂੰ ਤੋੜ ਕੇ ਇੱਥੋਂ ਹੀ ਮਿੱਟੀ ਪੱਟ ਕੇ ਟੇਢਾ ਕਰਤਾ, ਜਿਸ ਕਰਕੇ ਇੱਥੇ ਖਤਰਾ ਜ਼ਿਆਦਾ ਹੈ। ਉਸ ਨੂੰ ਲੈ ਕੇ ਹੀ ਕਿਸਾਨਾਂ ਵੱਲੋਂ ਇੱਥੇ ਕੰਮ ਕੀਤਾ ਜਾ ਰਿਹਾ ਹੈ। ਬੱਚੇ ਵੀ ਹੈ ਤੇ ਭਾਵੇਂ ਬਜ਼ੁਰਗ ਹੈ, ਸਾਰੇ ਵਿਅਕਤੀ ਇਸ ਘੱਗਰ ਦੇ ਜਿਹੜੇ ਦੋਨੋਂ ਪਾਸੇ ਬੰਨ੍ਹ ਹੈ ਉਸ ਨੂੰ ਮਜ਼ਬੂਤ ਕਰਨ 'ਚ ਲੱਗੇ ਹੈ। ਔਰ ਕਿਸਾਨਾਂ ਦੇ ਇਸ ਇਲਾਕੇ ਦੇ ਜਿਹੜੇ 15-20 ਪਿੰਡ ਹੈ, ਉਹਨਾਂ ਦਾ ਕਹਿਣਾ ਵੀ ਜਿਹੜਾ ਸੜਕ ਬਣਾਈ ਸੀ ਇਸ ਠੇਕੇਦਾਰ ਵੱਲੋਂ, ਪੁਲ ਬਣਾਇਆ, ਉਸਨੇ ਨੀਚੇ ਤੋਂ ਹੀ ਇੱਥੋਂ ਮਿੱਟੀ ਪੱਟ ਕੇ ਇਸਕੇ ਬੰਨੇ ਥੇ ਉਹ ਉਹਨੇ ਸਿੱਧੇ ਦੀ ਬਜਾਏ ਟੇਢੇ ਘੁਮਾਤਾ, ਜਿਹਦੇ ਨਾਲ ਪਾਣੀ ਦਾ ਬਹਾਵ ਜਬ ਇੱਥੇ ਘੱਗਰ ਦਾ ਸਮਾਣੇ ਸਾਈਡ ਤੋਂ ਆਊਗਾ ਤਾਂ ਇੱਥੇ ਆ ਕੇ ਉਹਦੀ ਟੱਕਰ ਲੱਗੇਗੀ ਔਰ ਇੱਥੇ ਕਿਸਾਨਾਂ ਦੀ ਫਸਲਾਂ ਨੂੰ ਘੱਗਰ ਜੇ ਟੁੱਟਦਾ ਹੈ ਤਾਂ ਨੁਕਸਾਨ ਕਰੇਗਾ। ਉਹਨਾਂ ਨਾਲ ਅਸੀਂ ਲੋਕਾਂ ਦੇ ਗੱਲਬਾਤ ਵੀ ਕਰਦੇ ਹਾਂ ਇੱਥੇ ਦੇ, ਉਹ ਕੀ ਕਹਿੰਦੇ ਹੈ।
ਇਸ ਦਾ ਮਸਲਾ ਹੱਲ ਕਰਨ ਵਾਸਤੇ ਸਰਕਾਰਾਂ ਸੰਜੀਦਾ ਨਹੀਂ ਹੈਗੀਆਂ। ਦੇਖੋ, ਪਿੱਛੇ ਤੋਂ ਘੱਗਰ ਚੌੜਾ ਹੈ, ਇੱਥੇ ਖਨੌਰੀ ਕੋਲ ਆ ਕੇ ਜਾਣੀ ਕਿ ਇਹਦਾ ਜਿਹੜਾ ਜਾਣੀ ਕਿ ਮਾਪ ਮੀਟਰ ਲੱਗਾ, ਉੱਥੋਂ ਜਾਣੀ ਕਿ ਸਾਨੂੰ ਪਤਾ ਲੱਗਦਾ ਵੀ ਇਹ ਕਿੰਨੇ ਉੱਤੇ ਚੱਲ ਰਿਹਾ ਹੁਣ ਤੇ ਕਦੋਂ ਕਦੋਂ ਖਤਰੇ ਦੇ ਨਿਸ਼ਾਨ ਤੋਂ ਬਾਹਰ ਜਾਂਦਾ ਹੈ। ਇੱਕ ਬੜੀ ਵੱਡੀ ਹੋਰ ਗੱਲ ਉੱਭਰ ਕੇ ਸਾਹਮਣੇ ਆਈ, ਮਕੌੜ ਸਾਹਿਬ ਦੇ ਕੋਲ ਜਾ ਕੇ 198 ਫੁੱਟ ਘੱਗਰ ਰਹਿ ਜਾਂਦਾ ਹੈ ਤੇ ਜਦੋਂ ਉੱਥੋਂ ਜਾਣੀ ਕਿ ਪਾਣੀ ਲੰਘਦਾ, ਇੱਧਰੋਂ ਪਿੱਛੋਂ ਪਾਣੀ ਬੜਾ ਤੇਜ਼ ਹੁੰਦਾ ਹੈ ਤੇ ਉੱਥੇ ਜਾ ਕੇ ਪਾਣੀ ਦੀ ਡਾਫ ਲੱਗਦੀ ਹੈ ਤੇ ਉਹ ਡਾਫ ਲੱਗਣ ਕਰਕੇ ਪਿੱਛੇ ਜਾਣੀ ਕਿ ਘੱਗਰ ਜਿਹੜਾ ਉਹ ਟੁੱਟਦਾ ਹੈ। ਉਹਦੇ ਵਾਸਤੇ ਹਰਿਆਣਾ ਗੌਰਮੈਂਟ ਨੇ ਸੁਪਰੀਮ ਕੋਰਟ ਦੇ ਵਿੱਚੋਂ ਸਟੇ ਲਈ ਹੋਈ ਹੈ ਤੇ ਜੇਕਰ ਕੇਂਦਰ ਸਰਕਾਰ ਹਰਿਆਣਾ ਗੌਰਮੈਂਟ ਦੇ ਉੱਤੇ ਦਬਾਅ ਪਾਵੇ ਤੇ ਉਹ ਸਟੇ ਤੜਵਾ ਕੇ ਜਾਂ ਉਹ ਸਟੇ ਨੂੰ ਖਤਮ ਕਰਾ ਕੇ ਜਾਂ ਉਹ ਸਟੇ ਨੂੰ ਵਾਪਸ ਲੈ ਕੇ ਤੇ ਉੱਥੋਂ ਜੇ ਘੱਗਰ ਚੌੜਾ ਕਰ ਦਿੱਤਾ ਜਾਵੇ ਤਾਂ ਇਹ ਸਾਨੂੰ ਜਾਣੀ ਕਿ ਇਸ ਸਮੱਸਿਆ ਤੋਂ ਬਚਾਅ ਹੋ ਸਕਦਾ ਸਾਡਾ।
ਬਿਲਕੁਲ।
ਕੰਗਥਲਾ।
ਕੰਗਥਲੇ ਦੇ ਹੈ। ਤੁਹਾਡੇ ਪਿੰਡ ਵੀ ਪਾਣੀ ਆ ਜਾਂਦਾ ਹੈ?
ਆ ਜਾਂਦਾ ਜੀ।
ਹਾਂ, ਤੇ ਇਸ ਵਾਰ ਕੀ ਕੰਮ ਕਰ ਰਹੇ ਹੋ ਤੁਸੀਂ ਇੱਥੇ?
ਆ ਬੰਨ ਬੰਨਣ ਦੇ ਆ ਜੀ।
ਬੰਨ ਬੰਨ ਰਹੇ ਹੋ?
ਹਾਂਜੀ।
ਕਿੰਨੇ ਬੰਦੇ ਤੁਹਾਡੇ ਪਿੰਡ ਦੇ ਲੱਗੇ ਹੈ?
ਸਾਡਾ ਸਾਰਾ ਪਿੰਡ ਹੀ ਆ।
ਉਰੇ ਦੇ ਹਾਲਾਤ ਬਹੁਤ ਨਾਜ਼ੁਕ ਨੇ ਜੀ। ਸਾਰੇ ਲੋਕ ਆਪਦੇ ਪਿੰਡਾਂ ਤੋਂ ਟਰੈਕਟਰ ਆਪਦੇ ਲੈ ਕੇ, ਟਰਾਲੀਆਂ ਲੈ ਕੇ ਸਾਰੇ ਕੰਮ ਕਰ ਰਹੇ ਨੇ, ਜਿਨ੍ਹਾਂ 'ਚ ਸਰਦਾਰ ਜਗਮੀਤ ਸਿੰਘ ਹਰਿਆਊ ਨੇ ਆਪਦੇ ਪੱਲਿਓਂ ਤੇਲ ਦੇ ਕੇ ਇਹਨਾਂ ਨੂੰ ਬੜੀ ਮਦਦ ਦਿੱਤੀ ਜਾ ਰਹੀ ਹੈ। ਬਾਕੀ ਕੋਈ ਆ ਕੇ ਨਹੀਂ ਖੜਿਆ ਸਰਕਾਰ ਦਾ ਬੰਦਾ। ਸੁਖਬੀਰ ਸਿੰਘ ਬਾਦਲ ਹੀ ਇੱਕ ਪੰਜਾਬ 'ਚ ਪੂਰੇ 'ਚ ਕਿਸਾਨਾਂ ਦੀ ਬਾਂਹ ਫੜ ਰਹੇ ਨੇ। ਜਿਹੜਾ ਇਹਦਾ ਹੱਲ ਹੈ ਕੋਈ ਨਾ ਕੋਈ ਇਹਦਾ ਹੱਲ ਵੀ ਪਹਿਲਾਂ ਬਾਦਲ ਸਰਕਾਰ ਵੇਲੇ ਜਿੰਨਾ ਕੁਛ ਹੋਇਆ ਕੀਤਾ ਗਿਆ, ਉਦੋਂ ਬਾਅਦ 'ਚ ਕਿਸੇ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਹੁਣ ਵਾਲੀ ਸਰਕਾਰ ਦਾ ਬਿਲਕੁਲ ਹੀ ਧਿਆਨ ਨਹੀਂ ਦੇ ਰਹੀ ਕਿਸੇ ਪਾਸੇ ਵੀ।
23 ਵਿੱਚ ਵੀ ਸਾਡੇ ਵੱਡੀ ਵੱਡੀ ਮਾਰ ਪਈ ਸੀ, ਅਜੇ 23 ਚੋਂ ਨਹੀਂ ਅਸੀਂ ਉੱਠੇ ਤੇ ਅੱਜ ਇਹ ਹੋ ਗਿਆ। ਪਰ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹ ਕੋਈ ਬਜਟ ਰੱਖਦੀਆਂ ਸੀ ਵੀ ਘੱਗਰ ਦੀ ਸਫਾਈ ਹੁੰਦੀ ਸੀ, ਨਾਲਿਆਂ ਦੀ ਸਫਾਈ ਹੁੰਦੀ ਸੀ, ਪਾਣੀ ਦਾ ਇੰਨਾ ਕੋਈ ਚੜ੍ਹਦਾ ਨਹੀਂ ਸੀ ਹੁੰਦਾ ਤੇ ਜਦੋਂ ਕੋਈ ਵੱਡੀ ਆਫਤ ਆਉਂਦੀ ਸੀ ਉਦੋਂ ਹੀ ਮਰਦੀ ਸੀ। ਹੁਣ ਥੋੜ੍ਹਾ ਜਿਹਾ ਜਦੋਂ ਪਾਣੀ ਇਕੱਠਾ ਹੁੰਦਾ, ਡਰੇਨਾਂ ਦੀ ਸਫਾਈ ਨਹੀਂ। ਪਿੱਛੇ ਪਿੱਛੇ ਵੀ ਸਾਡਾ 100 ਏਕੜ ਪਿੱਛੇ ਅੱਜ ਤੋਂ 2 ਮਹੀਨੇ ਪਹਿਲਾਂ ਮਰ ਗਈ ਸੀ, ਅਸੀਂ ਦੁਬਾਰਾ ਲਾਈ ਹੈ। ਪਰ ਇੱਥੇ ਗੱਲ ਇਹ ਹੈ, ਜਿਹੜੀ ਝਾੜੂ ਸਰਕਾਰ ਹੈ ਇਹ ਇੱਕ ਈਸਟ ਇੰਡੀਆ ਕੰਪਨੀ ਵਰਗੀ ਹੈ, ਕਿਉਂਕਿ ਜਿਹੜੇ ਦਿੱਲੀ ਦੇ ਲੋਕ ਨੇ ਉਹਨਾਂ ਨੇ ਪੰਜਾਬ ਨੂੰ ਲੁੱਟਣ ਤੇ ਅੱਖ ਹੈ।
ਸਾਡੇ ਪੰਜਾਬ ਸਰਕਾਰ ਜਿਹੜੀ ਹੈ, ਭਗਵੰਤ ਮਾਨ ਇੱਕ ਸਟੈਂਪ ਦਾ ਮੁੱਖ ਮੰਤਰੀ ਹੈ, ਇੱਥੇ ਐਮਐਲਏ ਦੀ ਬਿਲਕੁਲ ਨਹੀਂ ਚੱਲਦੀ, ਕਿਉਂਕਿ ਐਮਐਲਏ ਜਿਹੜੇ ਨੇ ਇੱਥੋਂ ਦੇ, ਉਹਨਾਂ ਨੇ ਇੱਥੇ ਇੰਨੀ ਮਾਰ ਪਈ ਹੈ ਕਿਤੇ 10 ਲੀਟਰ ਤੇਲ ਨਹੀਂ ਦਿੱਤਾ, ਕਿਉਂਕਿ ਸਰਕਾਰ ਕੁਛ ਕਰ ਹੀ ਨਹੀਂ ਰਹੀ, ਨਾ ਕੋਈ ਗੱਟਾ ਦੇ ਰਹੇ ਨੇ, ਕਿਸੇ ਬੰਨ ਦੀ ਮਜ਼ਬੂਤੀ ਨਹੀਂ।
ਕਿੰਨੇ ਪਿੰਡ ਹੈ ਕਿਸਾਨ ਇੱਥੇ ਲੱਗੇ ਟਰੈਕਟਰ ਮਿੱਟੀ ਪਾ ਰਹੇ?
ਇਸ ਬੰਨੇ 12 ਤੋਂ 13 ਪਿੰਡਾਂ ਦੇ ਇੱਧਰ ਹੈ ਜੀ, 20 ਪਿੰਡ ਇੱਧਰ ਲੱਗੇ ਹੋਏ ਨੇ। ਇੱਥੇ ਦੋ ਜ਼ਿਲ੍ਹਿਆਂ ਦੇ ਨੇ ਜੀ, ਸੰਗਰੂਰ ਤੇ ਪਟਿਆਲਾ ਜ਼ਿਲ੍ਹਾ, ਦੋਵਾਂ ਦੇ ਲੋਕ ਲੱਗੇ ਹੋਏ ਨੇ। ਬਾਕੀ ਵੱਡੀ ਗੱਲ ਜਿਹੜੀ ਹੈ ਕਿ ਇਸ ਸਰਕਾਰ ਨੇ ਇੱਥੇ ਜਿਹੜਾ ਬੰਨ ਵੱਜਿਆ ਹੋਇਆ ਸੀ ਬਾਦਲ ਸਾਹਿਬ ਦੇ ਟਾਈਮ ਦਾ, ਉੱਥੋਂ ਸਾਰੀ ਮਿੱਟੀ ਚੱਕ ਕੇ ਇਸ ਹਾਈਵੇ ਤੇ ਪਾ ਲਈ। ਇੱਥੋਂ ਦੇ ਠੇਕੇਦਾਰ ਨੇ ਜਿਹੜੇ ਵੱਡੀ ਆਪ ਸਾਡੇ ਲਈ ਇਹਨੇ ਬਣਾਈ ਹੈ। ਸਰਕਾਰ ਸੁੱਤੀ ਰਹਿ ਗਈ, ਉਹਨਾਂ ਨੇ ਦੇਖਿਆ ਨਹੀਂਗਾ। ਹੁਣ ਇੱਥੇ ਪਿੱਛੇ ਜਿਹੜਾ ਧਰਨਾ ਇੱਕ ਮਹੀਨੇ ਤੋਂ ਲੱਗਾ ਹੋਇਆ ਵੀ ਇਹ ਜਿਹੜਾ ਬੰਨ ਸੀ ਸਾਡਾ ਕਿਉਂ ਤੋੜਿਆ ਗਿਆ, ਇਹਨੂੰ ਦੁਬਾਰਾ ਬੰਨਿਆ ਜਾਵੇ, ਪਰ ਠੇਕੇਦਾਰ ਤੋਂ ਪਤਾ ਨਹੀਂ ਕੀ ਮਿਲੀ ਭੁਗਤ ਹੈ। ਇੱਥੋਂ ਦੇ ਐਮਐਲਏ ਨੇ ਵੀ ਜ਼ੋਰ ਲਾ ਰਿਹਾ, ਕੋਈ ਚੱਲਦੀ ਹੋਈ ਨਹੀਂ ਉਹਦੀ, ਇਹਨਾਂ ਨੇ ਕੋਈ ਬੰਨ ਬੱਧਾ ਨਹੀਂ। ਫਿਰ ਲੋਕਾਂ ਨੇ ਆਪ ਪੈਸੇ ਇਕੱਠੇ ਕਰਕੇ ਇਹ ਬੰਨ ਬੰਨਿਆ। ਤੇ ਇੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹੇ ਜਥੇਦਾਰ ਸਰਦਾਰ ਜਗਮੀਤ ਸਿੰਘ ਰਿਆਊ, ਉਹਨੇ ਪਿਛਲੇ ਦਿਨਾਂ ਦੇ ਉੱਤੋਂ ਸਾਰੇ ਬੰਨਾਂ ਉੱਤੇ ਜਾ ਕੇ ਜਿਵੇਂ ਦੀ ਹੈਲਪ ਜੇਬੀਸੀ, ਤੇਲ, ਗੱਟੇ ਵਗੈਰਾ ਦੇ ਰਿਹਾ। ਉਹਨੇ ਹੁਣ ਤੱਕ 2500 ਲੀਟਰ ਤੇਲ ਸਾਰੇ ਬੰਨਾਂ ਦੇ ਉੱਤੇ ਦਿੱਤਾ ਹੈ। ਅਸੀਂ ਉਹਦੇ ਧੰਨਵਾਦੀ ਵੀ ਹਾਂ, ਪਰ ਸਰਕਾਰ ਦੇ ਨੁਮਾਇੰਦੇ ਜਾਂ ਬੀਜੇਪੀ ਨੇ, ਕਿਸੇ ਵੀ ਕਾਂਗਰਸ ਨੇ 1 ਰੁਪਈਏ ਦਾ ਸਾਨੂੰ ਮਦਦ ਨਹੀਂ ਦਿੱਤੀ ਬੰਨਾਂ ਤੇ।
ਘੱਗਰ ਦੇ ਵਿੱਚ ਪਾਣੀ ਡੇਂਜਰ ਜ਼ੋਨ ਤੋਂ ਉੱਪਰ ਚੱਲ ਰਿਹਾ, ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ। ਸਰਕਾਰ ਦਾ ਐਡਾ ਵੱਡਾ ਮੀਟੀਰੀਓਲੋਜੀਕਲ ਡਿਪਾਰਟਮੈਂਟ ਹੈ, ਵੈਦਰ ਵਾਲਿਆਂ ਨੂੰ ਲੱਖਾਂ ਰੁਪਏ ਤਨਖਾਹ ਦਿੰਦੇ ਆ। ਉਹਨਾਂ ਨੇ ਇਹਨਾਂ ਨੂੰ ਦੱਸਿਆ, ਐਡਵਾਂਸ ਵਾਰਨਿੰਗ ਦਿੱਤੀ, ਇਸ ਵਾਰ ਇੰਨੀ ਜ਼ਿਆਦਾ ਬਰਸਾਤ ਹੈ। ਪਤਾ ਨਹੀਂ ਇਹ ਸੁੱਤੇ ਪਏ ਸੀ ਜਾਂ ਕੀ ਹੈ। ਹੁਣ ਫੋਟੋਆਂ ਖਿਚਾਉਂਦੇ ਫਿਰਦੇ ਨੇ ਪ੍ਰਸ਼ਾਸਨ ਨੂੰ ਨਾਲ ਲੈ ਕੇ। ਹੁਣ ਐ ਤੰਬੀਆਂ ਟੰਗੇ ਤੇ ਭਿਉਂ ਕੇ ਕੋਈ ਫਾਇਦਾ ਨਹੀਂ ਤੁਹਾਡਾ। ਹੁਣ ਤਾਂ ਤੁਸੀਂ ਨਾ ਵੀ ਆਓਗੇ ਤਾਂ ਵੀ ਤੁਹਾਡਾ ਕੋਈ ਫਾਇਦਾ ਨਹੀਂ ਗਾ। ਸੰਗਤ ਆਪਣੇ ਪੈਸੇ ਨਾਲ, ਆਪਣੇ ਸਾਰੇ ਇਲਾਕੇ ਦੇ ਸਹਿਯੋਗ ਨਾਲ ਆਪਦਾ ਬਚਾਅ ਆਪ ਕਰ ਰਹੀ ਹੈ। ਵੀ ਪਹਿਲਾਂ ਸਾਡੇ 45-50 ਪਿੰਡ ਡੁੱਬ ਗਏ 2023 ਦੇ ਵਿੱਚ, ਇਹਨਾਂ ਨੇ ਉਹ ਤੋਂ ਕੋਈ ਸਿੱਖਿਆ ਹੀ ਨਹੀਂ ਲਈ। ਮੈਨੂੰ ਤਾਂ ਲੱਗਦਾ ਨਹੀਂ ਇਹ ਸਰਕਾਰ ਇਸ ਟਾਈਮ ਕੋਈ ਗਰਾਊਂਡ ਤੇ ਮੌਜੂਦ ਹੈ। ਸੁਖਬੀਰ ਜੀ ਲਗਾਤਾਰ ਜਦੋਂ ਤੋਂ ਇਹ ਫਲੱਡ ਦੀ ਤਰਾਸਦੀ ਸਾਡੇ ਪੰਜਾਬ ਦੇ ਵਿੱਚ 15-20 ਦਿਨਾਂ ਤੋਂ ਲਗਾਤਾਰ ਸਾਰੇ ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਪਿੰਡ-ਪਿੰਡ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਉਹਨਾਂ ਦਾ ਦੁੱਖ ਸੁਣ ਰਹੇ ਨੇ ਤੇ ਨਾਲੋਂ ਨਾਲ ਕਈ ਥਾਂ ਤੇ ਉਹਨਾਂ ਦਾ ਜੋ ਵੀ ਲੋੜ ਹੁੰਦੀ ਹੈ ਜਾਂ ਮਸਲੇ ਹੁੰਦੇ ਨੇ, ਮੌਕੇ ਤੇ ਹੱਲ ਕਰ ਰਹੇ ਨੇ। ਦੇਖੋ, ਕੋਈ ਵਿਰਲਾ ਹੀ ਨੇਤਾ ਹੋਊਗਾ, ਪੰਜਾਬ ਦਾ ਪੁੱਤ ਹੀ ਇਹ ਕਰ ਸਕਦਾ। ਕੋਈ ਬੰਦਾ ਆਪਣੀ ਜੇਬ ਚੋਂ ਕਿਸੇ ਦੀ ਮਦਦ ਨਹੀਂ ਕਰਦਾ। ਪੰਜਾਬ ਦੇ ਵਿੱਚ ਕਿੰਨੀਆਂ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ, ਕੋਈ ਕਾਂਗਰਸੀ, ਕੋਈ ਆਮ ਆਦਮੀ ਪਾਰਟੀ ਵਾਲਾ, ਕੋਈ ਨਹੀਂ, ਸੰਗਤ ਤੋਂ ਇਕੱਠੇ ਕਰਦੇ ਨੇ, ਅੱਗੇ ਆਪਣੇ ਬੈਨਰ ਲਾਉਂਦੇ ਨੇ ਤੇ ਫੋਟੋ ਆਪ ਕਰਦੇ ਨੇ, ਮੀਡੀਆ ਮੈਨੇਜਮੈਂਟ ਕਰਦੇ ਨੇ। ਕੋਈ ਲੀਡਰ ਨਹੀਂ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਆਪਣੇ ਜੇਬ ਤੋਂ ਲੋਕਾਂ ਦੀਆਂ ਦੁੱਖ ਤਕਲੀਫਾਂ ਦੇ ਹੱਲ ਕਰਦਾ ਹੋਵੇ। ਇਹੋ ਜਿਹਾ ਲੀਡਰ ਪੰਜਾਬ ਨੂੰ ਚਾਹੀਦਾ। ਅੱਜ ਉਹ ਸਾਡੇ ਵਿੱਚ ਪਹੁੰਚ ਰਹੇ ਨੇ। ਸਾਡੇ ਵੀ ਬਹੁਤ ਵੱਡੀ ਘੱਗਰ ਦੀ ਇਹ ਤਰਾਸਦੀ ਚੱਲ ਰਹੀ ਹੈ। ਪਾਣੀ 2023 ਦੇ ਵਿੱਚ ਵੀ ਬਹੁਤ ਆਇਆ, ਹੁਣ ਵੀ ਬੜਾ ਖਤਰਾ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਉਹ ਸਾਰਾ ਇੱਥੋਂ ਡਾਟਾ ਇਹਨਾਂ ਤੋਂ ਕਲੈਕਟ ਕਰਨਾ ਵੀ ਆਪਾਂ ਇਹਦਾ ਹੱਲ ਕਿਵੇਂ ਕਰਾਂਗੇ।
ਦੇਖੋ, ਘੱਗਰ ਜਿਹੜੀ ਹੈ, ਮੇਨ ਮਾਰ ਦਾ ਕਾਰਨ ਸਾਡੇ ਇਲਾਕੇ ਦਾ ਘੱਗਰ ਹੀ ਹੈ।
ਛੋਟੀ ਨਦੀ, ਵੱਡੀ ਨਦੀ, ਉਹਦਾ ਪਾਣੀ ਸਾਰਾ ਇਕੱਠਾ ਹੁੰਦਾ ਹੈ ਔਰ ਸਾਰਾ ਸਾਡੇ ਇਲਾਕੇ ਨੂੰ ਮਾਰ ਕਰਦਾ ਉਹ। ਉੱਥੇ ਧਰਮੇੜੀ ਦੇ ਕੋਲ ਵੀ ਪਾਣੀ ਵਧਿਆ, ਪਾਣੀ ਦਾ ਸਤਰ ਵਧਿਆ। ਇੱਥੇ ਵੀ ਦੇਖੋ ਪਾਣੀ ਆਪਾਂ ਦੇਖ ਰਹੇ ਹਾਂ ਓਵਰਫਲੋ ਹੋ ਰਿਹਾ। ਮੈਂ ਸਮਝਦਾ ਬਈ ਧੰਨਵਾਦ ਹੈ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜਾ ਨੇ ਪੰਜਾਬ ਨੂੰ ਆਪਣੇ ਗਲਵੱਕੜੀ 'ਚ ਲਿਆ। ਜਗ੍ਹਾ ਜਗ੍ਹਾ ਤੇ ਜਾ ਰਹੇ ਨੇ, ਜਿੱਥੇ ਜਿੱਥੇ ਉਹਨਾਂ ਨੂੰ ਪਤਾ ਲੱਗ ਰਿਹਾ ਉੱਥੇ ਉੱਥੇ ਜਾ ਕੇ ਲੋਕਾਂ ਦੀ ਦੁੱਖ ਤਕਲੀਫਾਂ ਸੁਣ ਕੇ ਔਰ ਮੌਕੇ ਤੇ ਹੱਲ ਕਰ ਰਹੇ ਨੇ। ਅਜਿਹਾ ਲੀਡਰ ਜਿਹੜਾ ਹੈ, ਮੈਂ ਸਮਝਦਾ ਹਾਂ ਕਿ ਬਹੁਤ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਹੈ। ਦੇਖੋ ਪਾਰਟੀਆਂ ਫਿਰਦੀਆਂ ਨੇ, ਪਰ ਉਹ ਲੋਕ ਫੋਟੋ ਖਿਚਾਉਣ ਤੱਕ ਉਹਨਾਂ ਦਾ ਮੰਤਵ ਹੈ, ਜੋ ਅਸਲ ਜੋ ਸੇਵਾ ਕਰ ਰਹੇ ਨੇ ਉਹ ਬਾਦਲ ਸਾਹਿਬ ਨੇ।
ਬੰਨ ਹੈ ਇਹਦਾ, ਉਹ ਇਹ ਘੱਗਰ ਦੇ ਵਿੱਚੋਂ ਖੋਲ੍ਹ ਕੇ ਜਾਂ ਇੱਕ ਇੱਕ ਏਕੜ ਸਾਈਡਾਂ ਤੋਂ ਰਿਕਵਾਇਰ ਕਰਕੇ ਤਾਂ ਡਬਲ ਬੰਨ ਬੰਨਿਆ ਜਾਵੇ ਤਾਂ ਕਿ ਕਿਸੇ ਵੀ ਸਾਈਡ ਤੇ ਪਾਣੀ ਨਾ ਜਾਏ ਔਰ ਸਿੱਧਾ ਪਾਣੀ ਜਿਹੜਾ ਹੈ ਉਹ ਰਾਜਸਥਾਨ ਵੱਲ ਨੂੰ ਕੱਢਿਆ ਜਾਵੇ, ਤਾਂ ਕਿ ਇੱਥੋਂ ਦੇ ਜਿਹੜੇ ਕਿਸਾਨ ਲੋਕ ਨੇ ਹਰ ਵਾਰੀ ਜਿਹੜੇ ਮਾਰ ਝੱਲਦੇ ਨੇ ਉਹਨਾਂ ਦੀ ਮਾਰ ਦਾ ਬਚਾਅ ਰਵੇ। ਇੱਕੋ ਇੱਕ ਇਹੀ ਹੱਲ ਹੈ ਵੀ ਖੁਦਾਈ ਕਰਕੇ ਇਹਦੀ ਸਾਈਡਾਂ ਤੋਂ ਬੰਨ ਬੰਨਿਆ ਜਾਵੇ। ਜਿਹੜੀਆਂ ਅੱਜ ਸਮੇਂ ਦੀਆਂ ਸਰਕਾਰਾਂ ਨੇ ਜੇ 6 ਮਹੀਨੇ ਪਹਿਲਾਂ ਇਹਨਾਂ ਨਾਲ ਉਹਨਾਂ ਨੇ ਧਿਆਨ ਦਿੱਤਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ।
ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਦੇ ਸ਼ੁਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆਹ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ। ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹੈ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ ਆਪਾਂ ਦੇ ਦਾਂਗੇ। ਦੇਖੋ, ਸਰਕਾਰ ਤਾਂ ਹੁਣ ਵੀ, ਤੁਸੀਂ ਗੱਲ ਸਮਝੇ ਨਹੀਂ, ਸਰਕਾਰ ਤਾਂ ਹੁਣ ਵੀ ਕਰ ਨਹੀਂ ਰਹੀ ਕੁਛ। ਹੁਣ ਜੇ ਹੁੰਦੀ, ਜੇ ਸਰਕਾਰ ਦੀਆਂ ਜੇਸੀਬੀਆਂ ਆ ਜਾਂਦੀਆਂ ਤੇ ਘੱਟ ਤੋਂ ਘੱਟ ਬੰਨ ਤਾਂ ਲਾ ਲੈਂਦੇ, ਜਾਂ ਇਹ ਤੋਂ ਦੂਜਾ ਸਮਾਨ ਕੁਛ ਨਹੀਂ ਹੈ। ਦੇਖੋ, BBMB ਪਹਿਲੇ ਕੰਟਰੋਲ ਪੰਜਾਬ ਦਾ ਸੀ, ਉਦੋਂ ਅਸੀਂ ਕੰਟਰੋਲ ਕਰਦੇ ਸੀ, ਹੁਣ ਤਾਂ ਸੈਂਟਰ ਲੈ ਗਿਆ ਕੰਟਰੋਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News, ਸ਼ੁਤਰਾਣਾ।